ਤਾਂ ਚੱਲ ਫਿਰ ਹੁਣ ਮੇਰੀ ਵਾਰੀ।
ਮਾਲਕਣ, ਤੁਹਾਨੂੰ ਇੱਕ ਗੱਲ ਕਹਾਂ?
ਹਾਂ।
ਪਸੰਦ ਤਾਂ ਜੀ ਤੁਹਾਨੂੰ ਮੈਂ ਵੀ ਬਹੁਤ ਕਰਦਾ ਸੀ, ਪਰ ਕਦੇ ਕਹਿ ਨਹੀਂ ਸਕਿਆ।
ਕੋਈ ਨਾ, ਅੱਜ ਮੈਂ ਕਹਿ ਤਾ ਤੇਰੇ ਦਿਲ ਦੀ ਗੱਲ, ਕੀ ਫਰਕ ਪੈਂਦਾ। ਤੇ ਹੁਣ ਤਾਂ ਮੈਨੂੰ ਤੁਹਾਡਾ ਹੀ ਸਹਾਰਾ ਹੈ, ਸ਼ੁਕਰ ਹੈ ਤੁਸੀਂ ਆ ਗਏ। ਹੁਣ ਥੋੜ੍ਹੇ ਦਿਨ ਇੱਥੇ ਹੀ ਰਹੋ, ਆਪਣੇ ਭਰਾ ਦਾ ਧਿਆਨ ਰੱਖੋ, ਭਰਜਾਈ ਦਾ।
ਮੈਂ ਤੁਹਾਡੀ ਗੱਲ ਸਮਝੇ ਨਹੀਂ ਹੈਗਾ ਜੀ।
ਤੂੰ ਤਾਂ ਮੇਰੇ ਪੈਰੇ ਧੋ ਧੋ ਪਏਂਗਾ।
ਹੁਣ ਤਾਂ ਮੈਂ ਨੌਕਰੀ ਵੀ ਨਹੀਂ ਛੱਡਦਾ, ਕੋਈ ਚੱਕਰ।
ਭਰਜਾਈ।
ਰਾਜੂ, ਤੂੰ ਇੱਥੇ ਕੀ ਕਰ ਰਿਹਾ?
ਉਹ ਮੈਂ ਤਾਂ ਨਾ ਜੀ ਉਹ ਮੈਂ ਪੁੱਛਣਾ ਸੀ ਵੀ ਤੁਹਾਡੀ ਕੌਫੀ ਦਾ ਟਾਈਮ ਹੋ ਰਿਹਾ ਸੀ, ਵੀ ਕੌਫੀ ਲਿਆਵਾਂ?
ਹਾਂ, ਅੱਛਾ, ਮੈਨੂੰ ਤਾਂ ਲੱਗਿਆ, ਖੈਰ ਛੱਡ, ਕੌਫੀ ਨਹੀਂ, ਅੱਜ ਨਾ ਤੂੰ ਨਿੰਬੂ ਪਾਣੀ ਬਣਾ ਲਿਆ, ਗਰਮੀ ਵਾਧੂ ਹੀ ਹੋਈ ਪਈ ਆ ਬਾਹਰ।
ਹਾਂ। ਕਿਉਂ? ਨਿੰਬੂ ਪਾਣੀ? ਉਹ ਤਾਂ ਤੁਸੀਂ ਕੌਫੀ ਪੀਂਦੇ ਹੁੰਦੇ ਹੋ, ਕੋਲਡ ਕੌਫੀ ਬਣਾ ਲੈਣਾ ਮੈਂ।
ਉਹ ਤਾਂ ਹਾਂ, ਉਹ ਵੀ ਚੱਲੂਗੀ, ਕੋਲਡ ਕੌਫੀ ਵਧੀਆ। ਨਾਲੇ ਤੇਰੇ ਸਾਹਿਬ ਦਾ ਫੋਨ ਆਇਆ ਤੈਨੂੰ?
ਹਾਂਜੀ, ਆਇਆ ਤਾਂ ਹੈਗਾ ਜੀ, ਪਰ ਐਂ ਕਹਿੰਦੇ ਵੀ ਅੱਜ ਆ ਜਾਣ ਚਾਹੇ ਕੱਲ੍ਹ ਆ ਜਾਣ, ਕੋਈ ਪਤਾ ਨਹੀਂ ਉਹਨਾਂ ਦਾ ਹਾਲੇ।
ਇੱਕ ਤਾਂ ਨਾ ਇਹਨਾਂ ਦਾ ਸਮਝ ਨਹੀਂ ਆਉਂਦਾ ਮੈਨੂੰ, ਪਤਾ ਨਹੀਂ ਕੀ ਚੱਲਦਾ ਰਹਿਣਾ ਇਹਨਾਂ ਦੇ ਦਿਮਾਗ 'ਚ। ਤੈਨੂੰ ਉਹਨਾਂ ਨੇ ਕੁਛ ਸਮਾਨ ਲੈਣ ਨੂੰ ਕਿਹਾ ਸੀਗਾ, ਉਹ ਲਿਆਇਆ ਤੂੰ?
ਹਾਂਜੀ, ਲਿਆਂਦਾ, ਸਮਾਨ ਤਾਂ ਲਿਆਂਦਾ, ਉਹ ਤਾਂ ਮੈਂ ਉਹਦੀ ਲੈ ਆਇਆ ਸੀ। ਨਾਲੇ ਤੁਸੀਂ ਨਾ ਸਾਹਿਬ ਨਾਲ ਨਾ ਗੁੱਸੇ ਨਾ ਰਿਹਾ ਕਰੋ, ਉਹ ਜੇ ਬੁਰਾ ਨਾ ਮੰਨੋ ਨਾ ਇੱਕ ਗੱਲ ਕਵਾਂ?
ਕਹਿ ਲੈ ਹੁਣ ਤੂੰ, ਉਹ ਵੀ ਕਹਿ ਲੈ।
ਉਹ ਸਾਹਿਬ ਤੁਹਾਨੂੰ ਕਿੰਨਾ ਤਾਂ ਪਿਆਰ ਕਰਦੇ ਨੇ ਜੀ। ਆਹ ਦੇਖੋ, ਆਹ ਨਵੀਂ ਡਰੈਸ ਲਿਆਂਦੀ ਆ, ਹੋਰ ਕਿੰਨੇ ਡਰੈਸਾਂ ਹੈ, ਗਿਫਟ ਲਿਆਉਂਦੇ ਨੇ, ਤੁਸੀਂ ਫਿਰ ਵੀ ਉਹਨਾਂ ਨਾਲ ਗੁੱਸੇ ਰਹਿੰਦੇ ਹੋ।
ਦੇਖ, ਮੈਂ ਉਹਨਾਂ ਦੇ ਨਾਲ ਨਾ ਇੰਨਾ ਟਾਈਮ ਹੋ ਗਿਆ ਰਹਿੰਦੇ ਹੋਏ, ਬਹੁਤ ਚੰਗੀ ਤਰੀਕੇ ਨਾਲ ਜਾਣਦੀ ਹਾਂ ਮੈਂ ਉਹਨਾਂ ਨੂੰ। ਜੇ ਉਹ ਮੈਨੂੰ ਪਿਆਰ ਕਰਦੇ ਹੁੰਦੇ ਨਾ, ਤਾਂ ਇੰਨੇ ਇੰਨੇ ਟਾਈਮ ਨਾਲ ਘਰ ਨਾ ਮੁੜਦੇ। ਉਹ ਟਾਈਮ ਨਾਲ ਆਉਂਦੇ, ਟਾਈਮ ਨਾਲ ਸਭ ਕੁਝ ਕਰਦੇ ਮੇਰੇ ਲਈ। ਪਰ ਤੂੰ ਦੇਖਿਆ, ਉਹ ਤਾਂ ਗਾਇਬ ਰਹਿੰਦੇ ਇਦਾਂ ਜਿੱਦਾਂ ਕੋਈ ਘਰੇ ਹੈਗਾ ਹੀ ਨਹੀਂ ਉਹਨਾਂ ਦਾ ਵੇਟ ਕਰਦਾ ਹੋਵੇ। ਬਸ ਜਦ ਦੇਖੋ ਕੰਮ ਕੰਮ ਕੰਮ। ਤੈਨੂੰ ਤੇਰੀ ਤਨਖਾਹ ਟਾਈਮ ਤੇ ਮਿਲ ਜਾਂਦੀ ਹੈ ਤਾਂ ਤੈਨੂੰ ਲੱਗਦਾ ਹੈ ਕਿ ਉਹ ਬਸ ਮੈਨੂੰ ਬਹੁਤ ਪਿਆਰ ਕਰਦੇ ਨੇ, ਪਰ ਇਹੋ ਜਿਹਾ ਕੁਝ ਨਹੀਂ ਹੈ। ਜਿੱਦਾਂ ਦੇ ਉਹ ਦਿਖਦੇ ਨੇ ਨਾ, ਉੱਦਾਂ ਦੇ ਉਹ ਹੈਗੇ ਨਹੀਂ। ਬਹੁਤ ਚਾਲੂ ਆਤਮਾ ਨੇ ਉਹ।
ਉਹ ਫਿਰ ਮੈਂ ਇਸ ਹਿਸਾਬ ਨਾਲ ਮੈਂ ਗੱਲ ਕਰ ਲੈਂਦਾ ਵੀ ਤੁਹਾਡੇ ਨਾਲ ਥੋੜ੍ਹਾ ਜਿਹਾ ਟਾਈਮ ਬਿਤਾਇਆ ਕਰਨ।
ਨਾ ਤੇਰੇ ਹਿਸਾਬ ਨਾਲ ਤੂੰ ਗੱਲ ਕਰਦਾ ਚੰਗਾ ਲੱਗਦਾ ਇਹ ਸਭ? ਉਹਨਾਂ ਨੂੰ ਲੱਗੂਗਾ ਕਿ ਉਹਨਾਂ ਦੇ ਮਗਰੋਂ ਮੈਂ ਤੇਰੇ ਨਾਲ ਚੁਗਲੀਆਂ ਕਰਦੀ ਫਿਰਦੀ ਉਹਨਾਂ ਦੀ।
ਉਹ
ਰਹਿਣ ਦੇ ਤੂੰ, ਮੈਂ ਆਪ ਸਾਂਭ ਲਾਂਗੀ।
ਮੈਂ ਤਾਂ ਨਾ ਤੁਹਾਡੇ ਵਾਸਤੇ ਹੀ ਕਹਿੰਦਾ ਸੀ ਜੀ, ਹੁਣ ਤੁਸੀਂ ਤਾਂ ਗੱਲ ਕਰਨੀ, ਮੈਂ ਕਿਹਾ ਚਲੋ ਮੈਂ ਕਰ ਦਿੰਦਾ, ਕੀ ਪਤਾ ਤੁਹਾਡੀ ਸੁੱਖ ਆ ਜਾਏ ਆਪਣੇ ਹੈਂ।
ਕੋਈ ਨਾ, ਮੈਂ ਆਪੇ ਦੇਖ ਲਾਂਗੀ। ਤੂੰ ਨਾ ਕੰਮ ਵੱਲ ਧਿਆਨ ਦੇ। ਤੂੰ ਅੱਜ ਕੱਲ੍ਹ ਨਾ ਬਹੁਤ ਲੇਟ ਆ ਰਿਹਾ ਕੰਮ ਤੇ।
ਲੇਟ ਤਾਂ ਜੀ ਇੱਕ ਦੋ ਦਿਨ ਤੱਕ ਘਰੇ ਕੰਮ ਹੋ ਕਿਤੇ ਤਾਂ ਕਰਕੇ।
ਤੇਰੇ ਕੰਮ ਅੱਜ ਕੱਲ੍ਹ ਜ਼ਿਆਦਾ ਯਾਦ ਆ ਰਹੇ ਨੇ।
ਉਹ ਫਿਰ ਮੈਂ ਜਿੱਥੇ ਉੱਥੇ ਰਹਿਣਾ ਹੀ ਕਿਰਾਏ ਤੇ, ਉਹ ਮੁੰਡੇ ਨਾਲ ਰੋਟੀ ਪਾਣੀ ਦਾ ਨਹੀਂ ਕਰਦੇ, ਫਿਰ ਮੈਨੂੰ ਕਰਨਾ ਪੈਂਦਾ ਉੱਥੇ।
ਸਭ ਕੁਝ ਤੈਨੂੰ ਹੀ ਕਰਨਾ ਪੈਂਦਾ ਹੈ।
ਉਹ ਨਾਲੇ ਮੈਂ ਕਹਿੰਦਾ ਸੀ ਵੀ ਆਹ ਮਹੀਨਾ ਪੂਰਾ ਹੋਣ ਤੋਂ ਬਾਅਦ ਮੈਂ ਪਿੰਡ ਜਾਇਆ ਵਾਂ, ਮੈਂ ਘਰੇ ਗਿਆ ਨਹੀਂ, ਸਾਲ ਹੋ ਗਿਆ।
ਹਾਂ, ਤੂੰ ਵੀ ਜਾਇਆ, ਆਪਣੇ ਸਾਹਿਬ ਨੂੰ ਦੱਸਦੀ ਬਸ, ਕਿਤੇ ਉਹ ਮੇਰੇ ਪੱਲੇ ਪੈ ਜਾਣ ਕਿ ਹਾਂ ਉਹਨਾਂ ਨੂੰ ਦੱਸੇ ਬਿਨਾਂ ਹੀ ਤੂੰ ਨਿਕਲ ਗਿਆ।
ਨਾ ਜੀ।
ਤੈਨੂੰ ਪਤਾ ਹੀ ਹੈ, ਉਹਨਾਂ ਨੂੰ ਤਾਂ ਬਸ ਇੱਕ ਮੌਕਾ ਚਾਹੀਦਾ ਮੇਰੇ ਮਗਰ ਪੈਣ ਨੂੰ।
ਕੋਈ ਨਹੀਂ।
ਨਾਲੇ ਹੁਣ ਮੇਰੇ ਲਈ ਕੋਲਡ ਕਾਫੀ ਲਿਆ।
ਹੁਣ ਉਹ ਇੱਕੋ ਕਹਿਣਾ ਸੀ, ਮਹੀਨਾ ਵਾ ਪੂਰਾ ਹੋ ਗਿਆ ਜੀ, ਮੇਰੀ ਤਨਖਾਹ ਪਾ ਦਿੰਦੇ, ਮੈਂ ਪਿੰਡ ਭੇਜਣੀ ਸੀ।
ਮੈਂ ਪਾ ਦਿੰਦੀ ਹਾਂ, ਗੱਲ ਕਰਦੀ ਤੇਰੇ ਸਾਹਿਬ ਨਾਲ, ਮਿਲ ਜੂਗੀ ਤੈਨੂੰ ਸ਼ਾਮ ਤੱਕ ਤੇਰੀ ਤਨਖਾਹ।
ਠੀਕ।
ਠੀਕ ਹੈ?
ਠੀਕ ਹੈ ਜੀ।
ਕੋਲਡ ਕਾਫੀ ਲਿਆ ਮੇਰੀ।
ਠੀਕ ਹੈ।
ਸਰਿਆ ਪਿਆ ਇਹਨਾਂ ਦਾ, ਸਭ ਕੁਝ ਮੇਰੇ ਪੱਲੇ ਛੱਡ ਕੇ ਨਾ ਨਿਕਲ ਜਾਂਦੇ ਏਦਾਂ। ਮੈਨੂੰ ਕਹਿੰਦੇ ਮੈਂ ਤਨਖਾਹ ਦੇਤੀ, ਇਹ ਮੇਰੇ ਬੋਲ ਰਹੇ ਹੁਣ। ਇਹਨਾਂ ਨੂੰ ਕਾਲ ਲਾਉਂ, ਦੱਸਦੀ ਹਾਂ।
ਇੱਕ ਤਾਂ ਗਰਮੀ ਬਹੁਤ ਹੋ ਰਹੀ ਹੈ ਯਾਰ, ਟੁੱਟਿਆ ਪਿਆ ਸਰੀਰ, ਰੈਸਟ ਕਰਦਾ ਤਾਂ। ਹੋ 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 ਹੋ।
ਆ ਗਏ ਤੁਸੀਂ? ਬੈਠੋ।
ਹੋਰ ਯਾਰ। ਹੋ।
ਕਾਫੀ ਥੱਕੇ ਹੋਏ ਲੱਗਦੇ ਹੋ।
ਪੁੱਛ ਨਾ।
ਪਾਣੀ ਪੀਓਗੇ?
2 ਮਿੰਟ ਰੈਸਟ ਕਰ ਲਾਂ ਮੈਂ, ਫਿਰ ਪੀਣਾ ਪਾਣੀ। ਤੂੰ ਦੱਸ।
ਬੜਾ ਟਾਈਮ ਲਾਤਾ ਤੁਸੀਂ।
ਉਹ ਬਸ ਯਾਰ, ਕੰਮ ਕਾਰ ਤੈਨੂੰ ਪਤਾ ਹੀ ਆ, ਥੋੜਾ ਅੱਗੇ ਲੰਘੇ ਸੀ।
ਪਤਾ ਤਾਂ ਹੈਗਾ ਹੀ ਆ, ਹਰ ਵਾਰ ਦਾ ਤੁਹਾਡਾ ਇਹੀ ਚੱਲਦਾ ਹੈ। ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ ਤੁਹਾਡੀ ਕਿ ਤੁਸੀਂ 4 ਦਿਨ ਦਾ ਕਹਿ ਕੇ ਹਫਤਾ ਕਿੱਦਾਂ ਲੈ ਆਉਂਦੇ ਹੋ।
ਉਹ ਯਾਰ, ਅੱਗੇ ਮੀਟਿੰਗ ਰੱਖ ਲਈ ਮੈਂ, ਕਰਾਂਗੇ ਮੀਟਿੰਗ ਕਰਕੇ ਥੋੜੇ ਦਿਨ ਵੱਧ ਲੱਗ ਗਏ।
ਤੁਹਾਡੀ ਮੀਟਿੰਗਾਂ ਖਤਮ ਹੀ ਨਹੀਂ ਹੁੰਦੀਆਂ। ਤੁਸੀਂ ਓਨਰ ਹੋ, ਆਪਣਾ ਕੰਮ ਕਿਸੇ ਹੋਰ ਨੂੰ ਵੀ ਤਾਂ ਦੇ ਸਕਦੇ ਹੋ ਕਿ ਸਾਰੀ ਮੀਟਿੰਗ ਤੁਸੀਂ ਕਰੋਗੇ, ਬਾਕੀ ਕਿਉਂ ਰੱਖੇ ਹੋਏ ਆ ਫਿਰ ਵਰਕਰ ਜਿਹੜੇ ਰੱਖੇ ਹੋਏ ਆ?
ਉਹ ਤਾਂ ਰੱਖੇ ਹੋਏ ਠੀਕ ਹੈ, ਪਰ ਮੈਨੂੰ ਮਾਣ ਜਿਹਾ ਆਪਦੇ ਆਪ ਨੂੰ ਆਉਂਦਾ ਨਹੀਂ ਹੈ ਨਾ, ਜਿੰਨਾ ਚਿਰ ਮੈਂ ਆਪ ਨਹੀਂ ਕੰਮ ਕਰਦਾ ਗਿਆ। ਤੂੰ ਦੱਸ ਕੇ ਮੈਂ ਠੀਕ ਹੈ?
ਮੈਂ ਤਾਂ ਠੀਕ ਹੀ ਆ, ਮੈਨੂੰ ਕੀ ਹੋਣਾ।
ਦਿਲ ਲੱਗ ਗਿਆ ਸੀ ਮੇਰੇ ਜਾਣ ਤੋਂ ਬਾਅਦ?
ਲਾਣਾ ਹੀ ਪੈਂਦਾ, ਹੁਣ ਤਾਂ ਮੈਨੂੰ ਆਦਤ ਪੈ ਗਈ ਆ। ਲੱਗਦਾ ਕਿ ਪਤਾ ਨਹੀਂ ਇਸ ਘਰ 'ਚ ਮੈਂ ਇਕੱਲੀ ਵਿਆਹ ਕੇ ਆਈ ਹਾਂ ਬਸ। ਉਹ ਵਿਚਾਰਾ ਨੌਕਰ, ਉਹ ਕੰਮ ਵਾਲਾ ਹੀ ਵਿਚਾਰਾ ਮੇਰਾ ਲੱਗਦਾ ਮੈਨੂੰ ਸਾਥ ਦਿੰਦਾ ਇਸ ਘਰ 'ਚ, ਨਹੀਂ ਤਾਂ ਮੈਂ ਤਾਂ ਇਸ ਘਰ 'ਚ ਪਾਗਲ ਹੀ ਹੋ ਜਾ।
ਓਏ ਹੁਣ ਮੈਂ ਹਫਤੇ ਵਾਸਤੇ ਫ੍ਰੀ ਆ, ਆਪਾਂ ਮਨਾਲੀ ਚੱਲਾਂਗੇ।
ਗੱਲਾਂ ਤਾਂ ਪਕੌੜੇ ਨਾ ਤੁਸੀਂ ਬਹੁਤ ਵਧੀਆ ਬਣਾਉਂਦੇ ਹੋ। ਤੁਸੀਂ ਲਾਸਟ ਟਾਈਮ ਵੀ ਮੈਨੂੰ ਇਹੀ ਕਿਹਾ ਸੀ ਜਦ ਮੁੜੇ ਸੀਗੇ ਕਿ ਹੁਣ ਅਗਲੇ ਹਫਤੇ ਚੱਲਾਂਗੇ। ਤੁਹਾਡਾ ਉਹ ਅਗਲੇ ਹਫਤਾ ਮਤਲਬ ਆਊਗਾ ਕਦ, ਮੈਨੂੰ ਇਹ ਦੱਸ ਦਿਓ, ਉਸ ਹਿਸਾਬ ਨਾਲ ਮੈਂ ਰੱਖਾਂਗੀ।
ਆ ਗਿਆ ਹੁਣ ਯਾਰ, ਅੱਜ ਸੰਡੇ ਆ।
ਆ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆ ਗਏ, ਅਹਿਸਾਨ ਕਰਤਾ ਮੇਰੇ ਉੱਤੇ, ਹੈ ਨਾ?
2 ਦਿਨ ਰੈਸਟ ਕਰਕੇ ਉਸ ਤੋਂ ਬਾਅਦ ਚੱਲਾਂਗੇ। ਉਹ ਗੁੱਸੇ ਨਹੀਂ ਹੋਇਆ ਕਰਦੇ।
ਮੈਂ ਗੁੱਸਾ ਕਰ ਰਹੀ? ਮੈਂ ਨਾ ਬਹੁਤ ਠੰਡੇ ਦਿਮਾਗ 'ਚ ਹੁੰਨੀ ਹਾਂ।
ਉਹ ਮੈਨੂੰ ਪਤਾ ਵੀ ਇਕੱਲੇ ਰਹਿਣਾ ਬਹੁਤ ਔਖਾ, ਪਰ ਫਿਰ ਵੀ ਯਾਰ ਮੈਂ ਕਿਹਦੇ ਵਾਸਤੇ ਕਮਾਉਣਾ? ਤੇਰੇ ਵਾਸਤੇ ਹੀ ਕਮਾਉਣਾ।
ਹਾਂ ਤਾਂ ਕਮਾਉਂਦੇ ਹੋ, ਮੈਂ ਮਨਾ ਨਹੀਂ ਕਰਦੀ, ਤੇ ਮੈਂ ਇਹ ਵੀ ਮਨਾ ਨਹੀਂ ਕਰਦੀ ਕਿ ਕਮਾਉਣਾ ਗਲਤ ਆ। ਮੈਂ ਤਾਂ ਸਿਰਫ ਇੰਨਾ ਕਹਿ ਰਹੀ ਹਾਂ ਕਿ ਕਮਾਉਣ ਤੋਂ ਬਾਅਦ ਬੰਦਾ ਆਪਣੇ ਘਰੇ ਆਉਂਦਾ ਹੈ, ਫੈਮਿਲੀ ਨਾਲ ਵੀ ਕੋਈ ਟਾਈਮ ਹੁੰਦਾ, ਕੋਈ ਟੱਬਰ ਆਪਣਾ, ਕੋਈ ਹਿਸਾਬ ਕਿਤਾਬ ਹੈਗਾ ਤੁਹਾਡਾ ਕਿ ਨਹੀਂ?
ਓਏ ਹੁਣ ਆ ਤਾਂ ਗਿਆ ਯਾਰ, ਹੁਣ ਹਫਤਾ ਵਿਹਲੇ ਆ ਇੱਥੇ।
ਮੈਨੂੰ ਪਤਾ 2 ਦਿਨ ਤੁਸੀਂ ਰਹਿਣਾ ਘਰੇ, ਫਿਰ ਤੀਜੇ ਦਿਨ ਤੁਹਾਡਾ ਕੋਈ ਫੋਨ ਆ ਜਾਣਾ, ਫਿਰ ਤੁਸੀਂ ਫੇਰ ਲਵੇ ਲੱਗ ਕੇ ਨਿਕਲ ਜਾਣਾ ਉਹਦੇ।
ਉਹ ਨਹੀਂ ਨਹੀਂ, ਗੁੱਸੇ ਨਾ ਹੋ।
ਅੱਛਾ, ਗੁੱਸੇ ਨਹੀਂ ਹੁੰਦੀ, ਫਿਰ ਤੁਸੀਂ ਹਰਕਤਾਂ ਨਹੀਂ ਕਰੋਗੇ?
ਰਾਜੂ ਕਿੱਥੇ ਆ?
ਉਹ ਨਾ ਅੰਦਰ ਕੰਮ ਹੀ ਕਰ ਰਿਹਾ ਹੋਣਾ।
ਹੁਣ ਕਿਹਦਾ ਫੋਨ ਆ ਗਿਆ?
ਨਾਲੇ ਹਾਂ, ਰਾਜੂ ਦੇ ਨਾਲ ਤਾਂ ਗੱਲ ਮੈਨੂੰ ਇੱਕ ਯਾਦ ਆਈ, ਛੱਡੋ ਇਹਨੂੰ, ਕਿ ਤੁਸੀਂ ਤਾਂ ਕਹਿ ਰਹੇ ਸੀਗੇ ਉਹਦੀ ਤਨਖਾਹ ਪਾਤੀ ਮੈਂ, ਉਹ ਕਹਿੰਦਾ ਮੈਨੂੰ ਤਨਖਾਹ ਪਾਈ ਨਹੀਂ।
ਉਹ ਯਾਰ ਮੈਂ ਭੁੱਲ ਗਿਆ, ਪਾਈ ਨਹੀਂ ਤਨਖਾਹ।
ਭੁੱਲ ਗਏ ਸੀ, ਮੈਨੂੰ ਯਾਦ ਕਰਕੇ ਦੱਸ ਤਾਂ ਦਿੰਦੇ, ਮੈਂ ਉਹਨੂੰ ਦੇ ਦਿੰਦੀ ਆਪਣੇ ਵੱਲੋਂ।
ਚੱਲ ਕੋਈ ਗੱਲ ਨਹੀਂ, ਮੈਂ ਥੋੜਾ ਫਰੈਸ਼ ਹੋ ਗਿਆ ਨਾ, ਤੂੰ ਕਹਿ ਦੇ ਮੈਂ ਇਹਨੂੰ ਖਾਣਾ ਲਾ ਦੂੰ ਮੇਰੇ ਵਾਸਤੇ।
ਬਾਹਰੋਂ ਖਾ ਕੇ ਨਹੀਂ ਆਏ ਤੁਸੀਂ?
ਮੇਰੀ ਸਲਾਹ ਦੀ ਮੈਂ ਤੇਰੇ ਹੱਥ ਦਾ ਖਾਵਾਂ ਕੁਛ, ਪਰ ਤੂੰ ਤਾਂ ਪਹਿਲੀ
ਮੇਰਾ ਹਿਸਾਬ ਤਾਂ ਇਹ ਹੈ ਕਿ ਮੈਂ ਤੁਹਾਨੂੰ ਜ਼ਹਿਰ ਪਾ ਕੇ ਦੇ ਦਾਂ। ਜੇ
ਫੁੱਲੀ ਬੈਠੀ ਹੈ। ਪੱਕੀ ਗੱਲ ਹੈ?
ਜਾਓ, ਚੁੱਪਚਾਪ ਜਾ ਕੇ ਹੱਥ ਮੂੰਹ ਧੋ ਲਓ, ਮੈਂ ਦਿੰਨੀ ਆ ਤੁਹਾਡਾ।
ਚੱਲ ਮੈਂ ਨਹਾ ਲਾਂ ਮਾੜਾ ਜਿਹਾ।
ਰਾਜੂ, ਆਪਣੇ ਸਾਹਿਬ ਲਈ ਖਾਣਾ ਬਣਾ ਲੈ। ਜਨਾਬ, ਕਦੇ ਫੋਨ ਵੀ ਛੱਡ ਦਿਆ ਕਰੋ।
ਹੂੰ। ਉਹ ਥੋੜ੍ਹੇ ਜ਼ਰੂਰੀ ਮੈਸੇਜ ਆਏ ਹੋਏ ਨੇ, ਉਹਨਾਂ ਦਾ ਰਿਪਲਾਈ ਜਿਹਾ ਕਰਦਾ।
ਅੱਛਾ ਜੀ।
ਮੀਟਿੰਗ ਚੱਲ ਰਹੀ ਹੈ ਨਾ।
ਕਦੇ ਤੁਹਾਡੀ ਇਹ ਜ਼ਰੂਰੀ ਮੀਟਿੰਗਾਂ ਤੇ ਮੈਸੇਜਸ ਘੱਟ ਮਤਲਬ ਖਤਮ ਹੁੰਦੇ ਆ? ਇਹਨਾਂ ਦੇ ਕੋਈ ਤਾਂ ਟਾਈਮ ਹੋਊਗਾ ਜਦ ਇਹ ਨਾ ਹੋਣ, ਸਿਰਫ ਅਸੀਂ ਹੋਈਏ। ਤੇ ਮੈਂ ਕਦ ਦੇ ਤੁਹਾਡਾ ਵੇਟ ਕਰ ਰਹੀ ਸੀ ਇੰਨੇ ਦਿਨਾਂ ਤੋਂ, ਤੁਸੀਂ ਆਉਂਗੇ ਤਾਂ ਅਸੀਂ ਥੋੜ੍ਹਾ ਬਹੁਤ ਇਕੱਠੇ ਟਾਈਮ ਬਿਤਾਵਾਂਗੇ, ਤੁਸੀਂ ਮੇਰੇ ਬਾਰੇ ਪੁੱਛੋਗੇ, ਆਪਣੇ ਬਾਰੇ ਦੱਸੋਗੇ, ਪਰ ਤੁਸੀਂ ਹੋ ਆਂਦੇ ਫੇਰ ਮੈਸੇਜ। ਫੋਨ 'ਚੋਂ ਬਾਹਰ ਵੀ ਆ ਜਾਓ।
ਓਏ ਆਉਣਾ ਬਾਬਾ, ਇੱਕ ਮਿੰਟ ਤਾਂ ਖੜਾ।
ਯਾਰ, ਇੱਦਾਂ ਥੋੜ੍ਹੀ ਹੁੰਦਾ। ਤੁਹਾਨੂੰ ਪਤਾ ਮੈਂ ਕਿੰਨਾ ਮਿਸ ਕਰ ਰਹੀ ਸੀ ਤੁਹਾਨੂੰ। ਜਿਸ ਹਿਸਾਬ ਦੀਆਂ ਤੁਹਾਡੀਆਂ ਹਰਕਤਾਂ ਨੇ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਮੈਨੂੰ ਜਮਾਂ ਵੀ ਮਿਸ ਕਰਿਆ ਹੋਣਾ।
ਓਏ ਮਿਸ ਤਾਂ ਤੈਨੂੰ ਬਹੁਤ ਕਰਦਾ ਯਾਰ ਮੈਂ, ਤੈਨੂੰ ਪਤਾ ਕੰਮ ਜ਼ਰੂਰੀ ਹੈ ਨਾ।
ਅੱਛਾ ਜੀ, ਇਹੋ ਜਿਹਾ ਕਿਹੜਾ ਮਿਸ ਕਰਦੇ ਹੋ? ਨਾ ਕਾਲ ਨਾ ਮੈਸੇਜ, ਜਿਹੜੇ ਵੀ ਬਾਤ ਮਤਲਬ ਮੈਸੇਜ ਕੀਤਾ ਮੈਂ ਹੀ ਕੀਤਾ। ਸਵਾਹ ਤੁਸੀਂ ਮਤਲਬ ਮੈਨੂੰ ਯਾਦ ਕਰਦੇ ਹੋਣੇ। ਕਿਤੇ ਇਹ ਤਾਂ ਨਹੀਂ ਕਿ ਬਾਹਰ ਕੋਈ ਸੈਟਿੰਗ ਕਰਕੇ ਰੱਖੀ ਹੋਈ ਹੈ ਜਿਹਦੇ ਕਰਕੇ ਮੇਰੀ ਯਾਦ ਨਹੀਂ ਪੈਂਦੀ, ਨਾ ਲੋੜ ਪੈਂਦੀ ਹੈ?
ਓ ਯਾਰ, ਤੂੰ ਤਾਂ ਖਾਮ ਖਾਮ ਹੀ ਚਿੜੀ ਜਾਂਦੀ ਆ, ਮੈਂ ਤੇਰੇ ਸਾਹਮਣੇ ਕੰਮ ਤਾਂ ਕਰ ਰਿਹਾ।
ਮੈਂ ਚਿੜੀ ਜਾ ਰਹੀ ਹਾਂ।
ਮੇਰਾ ਫੋਨ ਚੈੱਕ ਕਰ ਲੈ ਜੇ ਕਿਸੇ ਨਾ ਮੈਂ ਮੈਸੇਜ।
ਮੈਂ ਫੋਨ ਚੈੱਕ ਕਰਕੇ ਕੀ ਕਰਾਂਗੀ? ਤੁਸੀਂ ਆਪ ਵੀ ਤਾਂ ਦੱਸ ਸਕਦੇ ਹੋ ਨਾ। ਤਾਂ ਜਨਾਨੀ ਨੂੰ ਇਹੀ ਲੱਗਦਾ ਬੰਦੇ ਦੀਆਂ ਹਰਕਤਾਂ ਨੂੰ ਦੇਖ ਕੇ, ਜੇ ਉਹਨੂੰ ਟਾਈਮ ਨਾ ਦੇ, ਪਿਆਰ ਨਾ ਦੇ। ਤੁਸੀਂ ਮੈਨੂੰ ਪਿਆਰ ਨਹੀਂ ਕਰਦੇ।
ਉਹ ਬਸ 2 ਮਿੰਟ ਦਾ ਕੰਮ ਆ।
ਮੇਰੀ ਇੱਕ ਗੱਲ ਸੁਣ ਰਹੇ ਹੋ, ਨਹੀਂ ਸੁਣ ਰਹੇ ਹੋ ਤੁਸੀਂ?
ਸੁਣ ਰਿਹਾ ਯਾਰ, ਬੋਲ ਬੋਲ।
ਜਿੱਦਾਂ ਵਿਆਹ ਤੋਂ ਪਹਿਲਾਂ ਤੁਸੀਂ ਮੈਨੂੰ ਪਿਆਰ ਕਰਦੇ ਸੀ ਨਾ, ਮੇਰਾ ਧਿਆਨ ਰੱਖਦੇ ਸੀ, ਉਹ ਨਹੀਂ ਕਰਦੇ ਹੁਣ ਤੁਸੀਂ। ਤੁਸੀਂ ਉਸ ਟਾਈਮ ਤਾਂ ਬੜੇ ਵਾਅਦੇ ਕੀਤੇ ਸੀ ਕਿ ਜਦ ਤੂੰ ਕਹੇਂਗੀ ਮੈਂ ਤੇਰੇ ਲਈ ਹਾਜ਼ਰ ਰਹਾਂਗਾ, ਤੈਨੂੰ ਪਿਆਰ ਕਰਾਂਗਾ, ਪਰ ਹੁਣ।
ਤੇ ਮੈਂ ਵੀ ਤੈਨੂੰ ਇੱਕ ਗੱਲ ਕਹੀ ਸੀ ਵੀ ਥੋੜ੍ਹਾ ਬਹੁਤਾ ਐਡਜਸਟਮੈਂਟ ਤਾਂ ਕਰਨੀ ਪੈਂਦੀ ਹੈ ਵਿਆਹ ਤੋਂ ਬਾਅਦ, ਕੰਮ ਦੀ, ਆਉਣ ਜਾਣ ਦੀ, ਕਿਸੇ ਵੀ ਚੀਜ਼ ਦੀ ਲੈ ਲੈ।
ਅੱਛਾ, ਤਾਂ ਤੁਹਾਡੇ ਬਾਅਦ ਮੈਂ ਮਤਲਬ ਐਡਜਸਟਮੈਂਟ ਕਰਦੀ ਨਹੀਂ, ਮੈਂ ਘਰੇ ਰਹਿੰਦੀ ਹਾਂ ਸਾਰਾ ਟਾਈਮ ਇਕੱਲੀ।
ਕਰਦੀ ਹੈ, ਮਤਲਬ ਥੋੜ੍ਹੀ ਬਹੁਤੀ ਤਾਂ ਹੋਰ ਵੀ ਕਰਨੀ ਪੈਂਦੀ ਹੈ ਨਾ।
ਤਾਂ ਫਿਰ ਤੁਸੀਂ ਇੱਕ ਤੁਹਾਡਾ ਦਿਮਾਗ ਪਤਾ ਨਹੀਂ ਕਿਹੜੇ ਪਾਸੇ ਲੱਗਿਆ ਹੋਇਆ ਹੈ। ਮਤਲਬ ਹੁਣ ਤੁਸੀਂ ਮੇਰੇ ਪਤੀ ਹੋ ਤਾਂ ਮੈਂ ਕਿਸ ਤੋਂ ਜਾ ਕੇ ਟਾਈਮ ਮੰਗਾਂ ਆਪਣੇ ਲਈ? ਤੁਸੀਂ ਮੇਰੇ ਬੰਦੇ ਹੋ ਕਿ ਕੋਈ ਹੋਰ ਆ?
ਉਹ ਬੰਦਾ ਤੇਰਾ ਮੈਂ ਹੀ ਆ ਯਾਰ।
ਫਿਰ ਮੈਂ ਪੜੋਸੀ ਤੋਂ ਜਾ ਕੇ ਹੁਣ ਟਾਈਮ ਮੰਗਾ, ਗੁਆਂਢੀ ਤੋਂ ਜਾ ਕੇ ਕਹਿੰਦੀ ਹਾਂ ਕਿ ਠੀਕ ਹੈ ਜੀ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰੇ ਮਤਲਬ ਬੰਦੇ ਕੋਲ ਵੀ ਨਹੀਂ ਹੈਗਾ, ਹੈ ਨਾ, ਤਾਂ ਤੁਸੀਂ ਮੈਨੂੰ ਟਾਈਮ ਦੇ ਦਿਓ। ਤੁਹਾਨੂੰ ਪਤਾ ਨਾਲ ਵਾਲੇ ਘਰ ਦੀ ਜਿਹੜਾ ਬੰਦਾ ਹੈ ਨਾ, ਉਹਨੂੰ ਆਪਣੀ ਤੀਵੀਂ ਨੂੰ ਇੰਨਾ ਖੁਸ਼ ਰੱਖਦਾ ਹੈ, ਉਹਨੂੰ ਹਰ ਵੀਕਐਂਡ ਤੇ ਬਾਹਰ ਘੁਮਾਉਣ ਲੈ ਕੇ ਜਾਂਦਾ ਹੈ, ਖਵਾਉਣ ਪਿਲਾਉਣ। ਹੁਣ ਮਨਾਲੀ ਲੈ ਕੇ ਗਿਆ ਸੀ ਉਹਨਾਂ ਨੂੰ ਲਾਸਟ ਘੁਮਾਉਣ, ਕਹਿੰਦੇ ਕਿ ਚੱਲ ਅਸੀਂ ਕਿਤੇ ਖਾ ਪੀ ਕੇ ਆਉਂਦੇ ਹਾਂ। ਇੰਨਾ ਸਭ ਕੁਝ ਕਰਦਾ ਉਹਦੇ ਲਈ, ਪਰ ਤੁਸੀਂ ਤਾਂ ਮੇਰੇ ਲਈ ਘਰ ਨਹੀਂ ਵੜਦੇ, ਇੱਕ ਮਤਲਬ ਚਾਰ ਗੱਲਾਂ ਨਹੀਂ ਬਹਿ ਕੇ ਕਰ ਸਕਦੇ ਸੁੱਖ ਦੁੱਖ ਦੀ, ਤੇ ਤੁਸੀਂ ਕਹਿੰਦੇ ਹੋ ਮੈਨੂੰ ਪਿਆਰ ਕਰਦੇ ਹੋ, ਮੈਨੂੰ ਮਿਸ ਕਰਦੇ ਹੋ।
ਹੱਸਣ ਨਾਲ ਯਾਰ ਤੂੰ ਲੜਦੀ ਮੈਨੂੰ ਵੱਧ ਵਧੀਆ ਲੱਗਦੀ ਆ।
ਤਾਂ ਹੀ ਕਰਕੇ ਮੇਰਾ ਖੂਨ ਜਲਾਉਂਦੇ ਹੋ ਨਾ ਤੁਸੀਂ ਕਿ ਇਹ ਲੜਦੀ ਰਹੇ, ਖੂਨ ਜਲਾਉਂਦੇ ਰਹੇ, ਮਤਲਬ ਖੁਸ਼ ਨਾ ਰਹਿਣ ਦਿਓ।
ਉਹ ਨਹੀਂ ਯਾਰ, ਤੇਰੀ ਖੁਸ਼ੀ ਵਾਸਤੇ ਮੈਂ ਕਿੰਨਾ ਕੁਛ ਕਰਦਾ। ਹੂੰ।
ਤਾਂ ਖੁਸ਼ੀ ਵਾਸਤੇ ਇਹ ਵੀ ਕਰ ਦਿਓ ਕਿ ਥੋੜਾ ਟਾਈਮ ਮੇਰੇ ਕੋਲ ਬਹਿ ਜਾਇਆ ਕਰੋ, ਮੇਰੇ ਨਾਲ ਪਿਆਰ ਕਰ ਲਿਆ ਕਰੋ। ਮੈਨੂੰ ਨਾ ਬਹੁਤ ਗੁੱਸਾ ਆਉਂਦਾ ਹੈ।
ਕਿੰਨਾ ਕੁ ਆਉਂਦਾ?
ਇੰਨਾ ਕੁ ਮਨ ਕਰਦਾ ਤੁਹਾਡਾ ਮੈਂ ਨਾ ਗਲਾ ਘੋਟਦਾ, ਫਿਰ ਤੁਹਾਨੂੰ ਪਤਾ ਲੱਗੇ ਕਿ ਮੈਂ ਕਿੰਨਾ ਕੁ ਪਿਆਰ ਕਰਦੀ ਹਾਂ ਤੁਹਾਡੇ।
ਚੱਲ ਛੱਡ ਲੜਾਈ ਨੂੰ ਯਾਰ, ਕੋਈ ਪਿਆਰ ਦੀ ਗੱਲ ਕਰਦੇ ਆ।
ਅੱਛਾ ਜੀ।
ਹੂੰ।
ਹੁਣ ਆ ਗਿਆ ਪਿਆਰ ਯਾਦ? ਮਤਲਬ ਤੁਸੀਂ ਵੀ ਨਾ ਬੰਦਿਆਂ ਦੀ ਇੱਕ ਹੀ ਗੱਲ ਮੈਨੂੰ ਬਹੁਤ ਮਾੜੀ ਲੱਗਦੀ ਹੈ, ਗੱਲ ਮੰਨਣਗੇ ਪਰ ਚਾਰ ਗਾਲਾਂ ਖਾਣ ਤੋਂ ਬਾਅਦ, ਹੈ ਨਾ?
ਤੇਰੇ ਗਾਣੇ ਬਹੁਤ ਸੋਹਣੇ ਲੱਗਦੇ ਨੇ ਯਾਰ।
ਅੱਛਾ, ਪਹਿਲਾਂ ਨਹੀਂ ਫੋਨ ਛੱਡ ਸਕਦੇ ਸੀ? ਜ਼ਰੂਰੀ ਮੇਰਾ ਖੂਨ ਪਕਾਉਣਾ ਸੀ ਇੰਨਾ? ਦਿਮਾਗ ਖਰਾਬ ਕਰ ਦਿੰਦੇ ਹੋ, ਫਿਰ ਕਹਿੰਦੇ ਹੋ ਮੈਂ ਪਿਆਰ ਕਰਦਾ।
ਹੁਣ ਤਾਂ ਰੱਖਤਾ ਫੋਨ। ਹੁਣ ਤਾਂ ਫੋਨ ਰੱਖਤਾ ਇੱਕ ਪਾਸੇ। ਹੂੰ। ਹੋਰ ਸੁਣਾ।
ਮੈਂ ਤਾਂ ਆਪਣੀ ਸੁਣਾਤੀ, ਤੁਸੀਂ ਸੁਣਾਓ, ਬਾਹਰ ਜਾ ਕੇ ਕੁਝ ਜ਼ਿਆਦਾ ਜੀ ਤਾਂ ਨਹੀਂ ਲੱਗ ਗਿਆ?
ਹੂੰ।
ਸੋਨੀ, ਕੀ ਹੋਇਆ ਤੁਹਾਨੂੰ? ਰਾਜੂ, ਰਾਜੂ, ਛੇਤੀ ਆ। ਤੁਸੀਂ ਠੀਕ ਹੋ? ਕੀ ਹੋਇਆ? ਹਾਏ ਰੱਬਾ, ਇਹ ਠੀਕ ਹੋ? ਰਾਜੂ, ਛੇਤੀ ਆ। ਰਾਜੂ ਕਿੱਥੇ ਮਰ ਗਿਆ? ਦੱਸੋ ਹੁਣ ਕੀ ਹੋਇਆ? ਬੁਲਾ ਰਹੇ ਸੀ ਕਰਦੇ। ਕੀ ਚਾਹੀਦਾ? ਪਾਣੀ? ਇੱਕ ਤਾਂ ਨਾ ਇੱਕ ਬੰਦੇ ਨੇ ਖਾਇਆ ਹੈ, ਕਦੇ ਕਹਿੰਦਾ ਪਾਣੀ ਪੀਣਾ, ਕਦੇ ਇਹਨੂੰ ਦਲੀਆ ਖਵਾਓ, ਕਦੇ ਖਿਚੜੀ ਖਵਾਓ। ਜਦ ਠੀਕ ਸੀਗਾ ਤਦ ਵੀ ਦੁਖੀ ਕਰਦਾ ਸੀ, ਹੁਣ ਏਦਾਂ ਪੈ ਕੇ ਹੋਰ ਡਬਲ ਦੁਖੀ ਕਰਦਾ ਮੈਨੂੰ। ਪਤਾ ਨਹੀਂ ਕਿਹੜੇ ਜਨਮ ਦਾ ਬਦਲਾ ਲੈ ਰਿਹਾ। ਤੈਨੂੰ ਨਾ ਮੇਰੇ ਦਾ ਹੀ ਮੇਰਾ ਹੀ ਸ਼ਰਾਪ ਲੱਗਿਆ। ਆਪ ਤਾਂ ਹਮੇਸ਼ਾ ਬਾਹਰ ਰਹਿੰਦਾ ਸੀ, ਮੈਨੂੰ ਘਰੇ ਇਕੱਲਾ ਛੱਡ ਦਿੰਦਾ ਸੀ। ਹੁਣ ਪਤਾ ਲੱਗਿਆ ਘਰੇ ਰਹਿ ਕੇ ਕਿੱਦਾਂ ਲੱਗਦਾ, ਬੰਦਾ ਪਾਗਲ ਹੋ ਜਾਂਦਾ। ਮੈਂ ਵੀ ਇੱਕ ਥਾਂ ਤੇ ਬੈਠੀ ਬੈਠੀ ਪਾਗਲ ਹੋ ਗਈ ਸੀ, ਪਰ ਤੈਨੂੰ ਤਾਂ ਲੱਗਦਾ ਸੀ ਕਿ ਮੈਂ ਤਾਂ ਇੰਜੋਏ ਕਰ ਰਹੀ ਹਾਂ, ਘਰੇ ਆਰਾਮ ਕਰ ਰਹੀ ਹਾਂ ਬਹਿ ਕੇ, ਮੇਰੀ ਤਾਂ ਮੌਜ ਨੇ। ਹੁਣ ਪਤਾ ਲੱਗੀ ਮੇਰੀ ਮੌਜ? ਜਦ ਤੱਕ ਆਪ ਤੇ ਨਾ ਬੀਤੇ ਨਾ, ਤਦ ਤੱਕ ਹਰ ਚੀਜ਼ ਮਜ਼ਾਕ ਹੀ ਲੱਗਦੀ। ਹੁਣ ਪਤਾ ਲੱਗ ਗਿਆ ਹੋਣਾ ਤੈਨੂੰ।
ਬਸ ਦੇਖੀ ਜਾ, ਹੋਰ ਨਾ ਕੁਝ ਕਰੀ। ਹਾਏ ਰੱਬਾ, ਮਤਲਬ ਮੈਂ ਕਿਹੜੇ ਪਾਪ ਕੀਤੇ ਆ ਜਿਹੜੇ ਤੂੰ ਮੈਨੂੰ ਇਹ ਸਭ ਦਿਖਾ ਰਿਹਾ? ਹਜੇ ਕਿੰਨਾ ਕੁ ਟਾਈਮ ਹੋਇਆ ਸੀ ਮੇਰੇ ਵਿਆਹ ਨੂੰ, ਸਾਰੇ ਚਾਅ ਖਰਾਬ ਕਰਤੇ ਮੇਰੇ। ਮੈਂ ਕਿਹਦੇ ਨਾਲ ਹੁਣ ਪੂਰੇ ਕਰਾਂ ਉਹ ਚਾਅ? ਮੇਰੀ ਤਾਂ ਜਵਾਨੀ ਖਰਾਬ ਕਰਤੀ ਨੇ, ਰੋਲ ਕੇ ਰੱਖਤਾ ਮੈਨੂੰ। ਰਾਜੂ।
ਹਾਂਜੀ ਮਾਲਕਣ, ਆਇਆ।
ਉਹ ਲਿਆ ਰਹੇ ਤੇਰੇ ਲਈ ਪਾਣੀ ਵੀ, ਟਿਕ ਜਾ। ਰਾਜੂ।
ਹਾਂਜੀ ਮਾਲਕ।
ਪਾਣੀ ਲੈ ਕੇ ਆਈ ਯਾਰ, ਦੁਖੀ ਕੀਤਾ ਹੋਇਆ। ਉਹ ਲਿਆ ਰਹੇ ਆ। ਮੈਂ ਜੀ ਤਾਂ ਕਰਦਾ ਨਾ ਇਹਨੂੰ ਜ਼ਹਿਰ ਦੇ ਕੇ ਮਾਰਦਾ, ਪਰ ਉਹ ਵੀ ਕਿੱਥੇ ਸੌਖਾ ਹੈ। ਜੇ ਉਹ ਸੌਖਾ ਹੁੰਦਾ ਨਾ, ਮੈਂ ਤਾਂ ਮਿੰਟ ਲਾਉਣਾ ਸੀ। ਮੈਂ ਤਾਂ ਪਹਿਲਾਂ ਵੀ ਇਸ ਘਰ 'ਚ ਇਕੱਲੀ ਸੀ, ਹੁਣ ਵੀ ਇਕੱਲੀ ਹਾਂ। ਰਾਜੂ।
ਆ ਗਈ ਪਾਣੀ।
ਪਾਣੀ ਤਾਂ ਬਾਅਦ 'ਚ ਦੇ ਦਾਂਗੇ।
ਪਾਣੀ ਮੰਗਾਇਆ ਸੀ ਸਾਹਿਬ ਨੇ।
ਤੂੰ ਪਾਣੀ ਛੱਡ, ਤੂੰ ਜੋ ਮੈਂ ਕਹਿ ਰਹੀ ਹਾਂ ਉਹਦੇ ਵੱਲ ਧਿਆਨ ਦੇ।
ਕੀ ਕੀ ਕਹਿ ਰਹੇ ਹੋ ਤੁਸੀਂ?
ਖੰਭੀ ਕਿਉਂ ਜਾਣਾ? ਬਹਿ ਇੱਥੇ।
ਮੈਂ ਕੰਮ ਕਰਨੀ ਸੀ, ਰਸੋਈ 'ਚ ਕੰਮ ਪਏ ਨੇ ਬਾਹਲੇ।
ਕੰਮ ਕਿੱਥੇ ਭੱਜੇ ਜਾ ਰਹੇ ਆ? ਜਾ ਰਹੇ ਕਿਤੇ?
ਨਹੀਂ।
ਤੂੰ ਨਾ ਸਾਰਾ ਦਿਨ ਕੰਮ ਕਰ ਕਰਕੇ ਥੱਕ ਜਾਂਦਾ। ਮੈਂ ਸੋਚਿਆ ਤੈਨੂੰ ਆਰਾਮ ਦੇ ਦਈਏ ਥੋੜਾ ਜਿਹਾ।
ਆਰਾਮ ਤਾਂ ਜੀ ਮੈਂ ਸ਼ਾਮ ਨੂੰ ਕਰ ਲੈਣਾ ਜੀ ਇੱਥੇ ਘਰੇ।
ਅੱਛਾ, ਤਾਂ ਥੋੜਾ ਜਿਹਾ ਆਰਾਮ ਇੱਥੇ ਨਹੀਂ ਕਰ ਸਕਦਾ? ਮੇਰੇ ਕੋਲ ਕੋਈ ਦਿੱਕਤ ਆ?
ਨਹੀਂ, ਦਿੱਕਤ ਤਾਂ ਕੋਈ ਨਹੀਂ, ਪਰ ਮਾਲਕਣ ਫਿਰ ਵੀ।
ਕੋਈ ਫਿਰ ਵੀ ਨਹੀਂ ਹੁੰਦਾ।
ਸਾਹਿਬ ਦੇਖ ਰਹੇ ਨੇ।
ਉਹ ਸਭ ਦੇਖ ਸਕਦਾ, ਸੁਣ ਸਕਦਾ ਹੈ, ਕਰ ਕੁਝ ਨਹੀਂ ਸਕਦਾ। ਪਤਾ ਨਹੀਂ ਕਿਹੜੀ ਮਾੜੀ ਕਿਸਮਤ ਮੈਨੂੰ ਇੱਥੇ ਲਿਆਈ। ਪਰ ਮੇਰੇ ਨਾਲ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜੋ ਹੁਣ ਤੂੰ ਕਰ ਸਕਦਾ ਹੈ, ਉਹ ਕੋਈ ਨਹੀਂ ਕਰ ਸਕਦਾ ਹੋਰ।
ਮੈਂ ਸਮਝਿਆ ਨਹੀਂ ਮਾਲਕਣ, ਕੀ ਕਹਿ ਰਹੇ ਹੋ ਤੁਸੀਂ?
ਦੇਖ, ਮੈਂ ਸੁਣਿਆ ਸੀਗਾ ਤੂੰ ਮਾਲਕ ਤੋਂ ਆਪਣੇ ਪੈਸੇ ਮੰਗੇ ਸੀ ਤੇ ਇਹ ਸਭ ਹੋ ਗਿਆ। ਨਾ ਤੈਨੂੰ ਤੇਰੀ ਤਨਖਾਹ ਮਿਲੀ, ਨਾ ਤੇਰੀ ਭੈਣ ਦੇ ਵਿਆਹ ਲਈ ਪੈਸੇ ਮਿਲੇ। ਨਹੀਂ ਮਿਲੇ ਨਾ?
ਹਾਂਜੀ, ਉਹਦੇ ਵਿਚਾਰੇ ਤਾਂ ਬਹਿ ਰਹਿ ਜੂਗਾ ਨਹੀਂ।
ਓਹੋ, ਕਿੰਨੀ ਦਿੱਕਤ ਆ। ਤੈਨੂੰ ਪੈਸਿਆਂ ਦੀ ਲੋੜ ਨਹੀਂ?
ਲੋੜ ਹੈ ਜੀ, ਬਹੁਤ ਲੋੜ ਹੈ।
ਤਾਂ ਫਿਰ ਮੈਂ ਹੈਗੀ ਨਾ, ਤੂੰ ਟੈਨਸ਼ਨ ਕਾਹਤੋਂ ਲੈਣਾ? ਤੇਰੇ ਸਾਹ ਪਏ ਨੇ, ਪਰ ਮੈਂ ਤਾਂ ਹਜੇ ਜਿਉਂਦੀ ਆ ਨਾ।
ਫਿਰ ਤੁਸੀਂ ਦੋਗੇ ਜੀ ਪੈਸੇ?
ਹੋਰ ਕੀ, ਤੇਰੀ ਭੈਣ ਦਾ ਵਿਆਹ ਨਾ ਬਹੁਤ ਵਧੀਆ ਤਰੀਕੇ ਨਾਲ ਹੋਊਗਾ।
ਫਿਰ ਕਦ ਦੋਗੇ ਜੀ ਪੈਸੇ?
ਜਦ ਤੂੰ ਮੈਨੂੰ ਖੁਸ਼ੀ ਦੇ ਦੇ।
ਖੁਸ਼ੀ ਕਿਵੇਂ? ਮੈਂ ਸਮਝਿਆ ਨਹੀਂ ਮੈਨੂੰ।
ਮੈਂ ਸਮਝਾਉਣੀ ਹਾਂ। ਬਹੁਤ ਹੀ ਸੌਖੀ ਜਿਹੀ ਹਿਸਾਬ ਆ। ਦੇਖ, ਤੂੰ ਮੈਨੂੰ ਖੁਸ਼ ਕਰ, ਮੈਂ ਤੇਰੀ ਜ਼ਰੂਰਤਾਂ ਪੂਰੀ ਕਰਾਂਗੀ, ਤੂੰ ਮੇਰੀ ਕਰੀ। ਬੋਲ, ਕਰ ਸਕਦਾ ਹੈ?
ਮਾਲਕਣ, ਇਹ ਕੰਮ ਨਹੀਂ ਮੈਂ ਕਰ ਸਕਦਾ, ਸਾਹਿਬ ਫਿਰ ਕੀ ਸੋਚਣਗੇ?
ਓਹੋ, ਸਾਬ ਤੇਰਾ ਹੁਣ ਨਹੀਂ ਉੱਠਦਾ। ਜੋ ਵੀ ਆ ਮੈਂ ਵੀ ਆ ਇਸ ਘਰ 'ਚ, ਸਿਰਫ ਮੈਂ ਹੀ ਆ ਜੋ ਤੇਰੀ ਹੁਣ ਮਦਦ ਕਰ ਸਕਦੀ ਹਾਂ। ਦੇਖ ਲੈ, ਤੈਨੂੰ ਆਪਣੀ ਭੈਣ ਦਾ ਵਿਆਹ ਚਾਹੀਦਾ ਹੈ ਜਾਂ ਆਪਣੇ ਸਾਬ ਦੀ ਇਮਾਨਦਾਰੀ?
ਮਾਲਕਣ, ਫਿਰ ਗੱਲ ਕਮਾਈ। ਚਲੋ, ਜੋ ਵੀ ਤੁਸੀਂ ਕਹੋਗੇ ਮੈਂ ਕਰ ਲੂੰਗਾ।
ਇਹ ਹੋਈ ਨਾ ਦਿਮਾਗਦਾਰ ਵਾਲੀ ਗੱਲ। ਕਿੰਨਾ ਸਮਾਰਟ ਹੈ ਤੂੰ, ਦਿਮਾਗ ਨਾ ਬਹੁਤ ਆ ਤੇਰੇ ਕੋਲ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਸਾਰੀ ਮੁਸੀਬਤਾਂ ਹੱਲ ਕਰ ਦਾਂਗੀ। ਬਸ ਤੂੰ ਹਮੇਸ਼ਾ ਤੇਰੇ ਸਾਬ ਦੀ ਜਗ੍ਹਾ ਨਾ ਉਹਨੂੰ ਖੁਸ਼ ਕਰਦਾ ਰਹੇ।
ਠੀਕ ਹੈ।
ਜੇ ਤੂੰ ਮੁੱਕਰਿਆ ਜਾਂ ਮੇਰੇ ਤੋਂ ਦੂਰ ਭੱਜਿਆ, ਫਿਰ ਮੇਰੇ ਤੋਂ ਮਾੜਾ ਕੋਈ ਨਹੀਂ ਹੋਣਾ।
ਪੈਸੇ ਤਾਂ ਦੇ ਦੂੰਗੀ ਮੇਰੀ ਭੈਣ ਦੇ ਵਿਆਹ ਵੇਲੇ।
ਉਹ ਤੂੰ ਡਬਲ ਲੈ ਲਈ, ਜਿੰਨੇ ਤੈਨੂੰ ਚਾਹੀਦੇ ਸੀ ਨਾ ਉਸ ਤੋਂ ਡਬਲ ਲੈ ਲਈ। ਠੀਕ ਆ?
ਹਾਂ ਫਿਰ ਕੋਈ।
ਹੁਣ ਤਾਂ ਕੋਈ ਦਿੱਕਤ ਨਹੀਂ?
ਨਾ ਜੀ ਨਾ।
ਆ ਲੈ ਪਾਣੀ।
Thank you.
ਬਾਹਰ ਤਾਂ ਬਾਹਲੀ ਗਰਮੀ ਹੋਈ ਪਈ ਹੈ।
ਗਰਮੀ ਥੋੜ੍ਹੀ ਜਿਹੀ ਹੈਗੀ ਆ, ਹਾਂ।
ਮੇਰਾ ਵੀ ਏਸੀ ਬਸ ਮੈਂ ਲਾ ਕੇ ਬੈਠੀ ਹੋਈ ਸੀ। ਮੈਂ ਸੋਚਿਆ ਚਲੋ ਤੁਸੀਂ ਆਏ ਹੋ ਤਾਂ ਤੁਸੀਂ ਵੀ ਥੋੜੀ ਖਾ ਲਓ ਠੰਡੀ ਹਵਾ।
ਉਹ ਮੈਨੂੰ ਪਤਾ ਲੱਗਿਆ ਨਾ ਜਦੋਂ ਵੀ ਯਾਰ ਕਿਆ ਗੱਲਬਾਤ ਹੋ ਗਈ, ਫਿਰ ਮੈਂ ਉਹਨੇ ਪੈਰੀ ਤੁਰ ਪਿਆ। ਵੈਸੇ ਹੋਇਆ ਕਿਵੇਂ ਇਹ, ਕੀ ਗੱਲ ਹੋ ਗਈ?
ਪਤਾ ਨਹੀਂ, ਸਭ ਕੁਝ ਅਚਾਨਕ ਹੀ ਮਤਲਬ ਹੋਣ ਲੱਗ ਗਿਆ, ਮੈਨੂੰ ਆਪ ਨਹੀਂ ਪਤਾ ਲੱਗਿਆ ਕਿ ਕਦ ਹੋਇਆ। ਮਤਲਬ ਅਸੀਂ ਤਾਂ ਗੱਲਾਂ ਗੁੱਲਾਂ ਕਰ ਰਹੇ ਸੀ, ਬਸ ਫਿਰ ਅਚਾਨਕ ਤੋਂ ਇਹਨਾਂ ਨੂੰ ਦੌਰਾ ਪਿਆ ਤੇ ਫਿਰ ਅਸੀਂ ਹਸਪੀਟਲ ਲੈ ਕੇ ਗਏ। ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਤੇ ਹੁਣ ਇਹ ਨਹੀਂ ਪਤਾ ਕਿ ਇਹਨਾਂ ਨੂੰ ਕਦ ਨਾਰਮਲ ਹੋਣਗੇ।
ਡਾਕਟਰ ਸਾਹਿਬ ਕੀ ਕਹਿੰਦੇ ਫਿਰ?
ਰੱਬ ਦੇ ਭਰੋਸੇ ਹੀ ਆ ਹੁਣ ਤਾਂ ਸਭ ਕੁਝ।
ਚਲੋ, ਜਿਹੜਾ ਬੰਦੇ ਦੇ ਕਰਮਾਂ 'ਚ ਲਿਖਿਆ ਹੁੰਦਾ ਹੈ, ਉਹੀ ਹੁੰਦਾ ਹੈ, ਪਰ ਹੋ ਕੇ ਵੀ ਹਟਦਾ ਹੈ। ਬੰਦਾ ਕੁਛ ਨਹੀਂ ਕਰ ਸਕਦਾ ਹੈਗਾ।
ਇਹ ਤਾਂ ਤੁਹਾਡੀ ਗੱਲ ਠੀਕ ਆ, ਪਰ ਤੁਹਾਨੂੰ ਪਤਾ ਹੈ ਮੈਂ ਤਾਂ ਥੋੜਾ ਟਾਈਮ ਹੀ ਹੋਇਆ ਇਸ ਘਰ 'ਚ ਵਿਆਹ ਕੇ ਹੋਈ ਨੂੰ, ਤੇ ਇਹ ਸਾਰਾ ਹਾਦਸਾ ਦੇਖ ਕੇ ਮੇਰਾ ਤਾਂ ਜੀ ਜਿਹਾ ਹੀ ਹਿੱਲ ਗਿਆ। ਲੱਗਿਆ ਕਿ ਪਤਾ ਨਹੀਂ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਕਿਹੜਾ ਤੂਫਾਨ ਆਉਣਾ ਰਹਿ ਗਿਆ ਸੀ ਜਿਹੜਾ ਇਹ ਸਭ ਹੋ ਗਿਆ।
ਉਹ ਚਲੋ, ਕਿਉਂ ਦਿਲ ਛੋਟਾ ਕਰਦੇ ਹੋ? ਜਿਹੜਾ ਹੋਣਾ ਹੁੰਦਾ ਫਿਰ ਵੀ ਆਖਰ ਨੂੰ ਚੰਗੇ ਨੂੰ ਹੁੰਦਾ। ਬੰਦਾ ਕੁਛ ਨਹੀਂ ਕਰ ਸਕਦਾ ਹੈਗਾ, ਲਿਖਿਆ ਨੂੰ ਕੋਈ ਨਹੀਂ ਮਿਟ ਸਕਦਾ ਹੈਗਾ ਜੇ ਆਪਾਂ ਦੇਖੀਏ।
ਉਹ ਤਾਂ ਨਹੀਂ ਮਿਟਾ ਸਕਦੇ।
ਚੱਲ ਫਿਰ ਤੁਸੀਂ ਹੌਸਲਾ ਰੱਖੋ। ਜੇ ਵੈਸੇ ਕਿਸੇ ਚੀਜ਼ ਦੀ ਕੋਈ ਲੋੜ ਹੈ, ਜ਼ਰੂਰਤ ਹੈ, ਤਾਂ ਮੈਨੂੰ ਦੱਸੋ ਤੁਸੀਂ।
ਹਾਂ, ਮੈਂ ਪੁੱਛ ਰਹੀ ਸੀਗੀ ਕਿ ਪਿੰਡ 'ਚ ਸਾਰੇ ਠੀਕ ਨੇ?
ਹਾਂ, ਸਾਰੇ ਠੀਕ ਠਾਕ ਨੇ, ਵਧੀਆ।
ਤੇ ਉਹ ਮੈਨੂੰ ਦੱਸ ਰਹੇ ਸੀਗੇ ਥੋੜਾ ਟਾਈਮ ਪਹਿਲਾਂ ਜ਼ਮੀਨ ਦਾ ਸੌਦਾ ਹੋਣ ਵਾਲਾ ਸੀਗਾ, ਤੇ ਉਹਦਾ ਕੀ ਬਣਿਆ?
ਇਹ ਜਿਹੜੇ ਕੇਸ ਹੁੰਦੇ ਨੇ ਨਾ, ਇਹਨਾਂ ਨੂੰ ਝਗੜਦੇ ਨੂੰ ਬਹੁਤ ਟਾਈਮ ਲੱਗ ਜਾਂਦਾ, ਸਾਲਾਂ ਦੇ ਸਾਲ ਟੱਪ ਜਾਂਦੇ ਨੇਗੇ। ਹਲੇ ਵੀ ਅੱਧ ਵਿਚਾਲਾ ਹੋਇਆ ਪਿਆ ਹੈਗਾ, ਨਾ ਉਸ ਪਾਰ ਹੈ ਨਾ ਉਸ ਪਾਰ ਹੈ। ਚਲੋ ਜਿਵੇਂ ਵੀ ਕੁਛ ਹੋਊਗਾ, ਮੈਂ ਤੁਹਾਨੂੰ ਸਾਰੀ ਸੂਚਨਾ ਦੱਸ ਦੂੰਗਾ।
ਹਾਂ।
ਆਪਣੇ ਪੱਖ 'ਚ ਹੋਇਆ ਜਾਂ ਪਰਲੀ ਸਾਈਡ ਕੁਛ ਵੀ ਹੋਇਆ, ਜਿਸ ਤਰ੍ਹਾਂ ਫੈਸਲੇ ਹੋਣਗੇ, ਮੈਂ ਤੁਹਾਨੂੰ ਦੱਸ ਦੂੰਗਾ।
ਤੇ ਤੁਸੀਂ ਵਿਆਹ ਕਰਾਉਣ ਦਾ ਕਦ ਸੋਚ ਰਹੇ ਹੋ? ਕੋਈ ਕੁੜੀ ਪਸੰਦ ਆ?
ਉਹ ਨਹੀਂ ਨਹੀਂ, ਹਲੇ ਮੈਂ ਸੋਚ ਰਿਹਾ ਵੀ ਕੋਈ ਜੌਬ ਜੂਬ ਦਾ ਹੋ ਜੇ ਨਾ ਚੰਗੀ ਤਰ੍ਹਾਂ, ਪੱਕਾ ਕੰਮ ਹੋ ਜੇ, ਫਿਰ ਉਸ ਤੋਂ ਬਾਅਦ ਕਿਤੇ ਮਾੜਾ ਮੋਟਾ ਚਾਰ ਪੈਸੇ ਵੀ ਹੱਥ ਥੱਲੇ ਆਉਣ, ਫਿਰ ਆਪਣੇ ਪੈਰਾਂ 'ਤੇ ਖੜਾ ਹੋ ਜਾ, ਉਸ ਤੋਂ ਬਾਅਦ ਕਿਤੇ ਸੋਚੂੰਗਾ।
ਓਹੋ, ਤੁਸੀਂ ਵੀ ਨਾ, ਇੰਨਾ ਨਹੀਂ ਟਾਈਮ ਲਾਈਦਾ ਹੁੰਦਾ। ਜੇ ਕੋਈ ਕੁੜੀ ਪਸੰਦ ਆ ਤਾਂ ਮੈਂ ਗੱਲ ਤੋਰ ਦੇਣੀ
ਉਹ ਭਰਜਾਈ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਆ। ਅੱਛਾ, ਫਿਰ ਕਿੱਦਾਂ ਦੀ ਕੁੜੀ ਚਾਹੀਦੀ ਹੈ ਤੁਹਾਨੂੰ?
ਕੁੜੀ ਬਸ ਸਾਊ ਹੋਵੇ, ਵਧੀਆ ਹੋਵੇ।
ਮੇਰੇ ਵਰਗੀ ਹੋਵੇ, ਚੱਲੂਗੀ?
ਹਾਂਜੀ ਹਾਂ, ਜ਼ਰੂਰ।
ਕੋਈ ਨਾ, ਲੱਭ ਦਿੰਨੀ ਆ ਮੈਂ ਵੀ। ਤੇ ਹੁਣ ਤਾਂ ਮੈਨੂੰ ਤੁਹਾਡਾ ਹੀ ਸਹਾਰਾ ਹੈ, ਸ਼ੁਕਰ ਹੈ ਤੁਸੀਂ ਆ ਗਏ। ਹੁਣ ਥੋੜ੍ਹੇ ਦਿਨ ਇੱਥੇ ਹੀ ਰਹੋ, ਆਪਣੇ ਭਰਾ ਦਾ ਧਿਆਨ ਰੱਖੋ, ਭਰਜਾਈ ਦਾ।
ਮੈਂ ਤੁਹਾਡੀ ਗੱਲ ਸਮਝੇ ਨਹੀਂ ਹੈਗਾ ਜੀ।
ਮੇਰਾ ਮਤਲਬ ਕਾਫੀ ਦਿਨ ਹੋ ਗਏ ਅਸੀਂ ਬਹਿ ਕੇ ਗੱਲਬਾਤ ਨਹੀਂ ਕੀਤੀ, ਥੋੜ੍ਹਾ ਟਾਈਮ ਵੀ ਹੋ ਜਾਊਗਾ ਸਾਨੂੰ ਨਾਲ, ਤੇ ਤੁਸੀਂ ਆਪਣੇ ਭਰਾ ਦਾ ਵੀ ਥੋੜ੍ਹੀ ਦੇਖਭਾਲ ਕਰ ਲਓਗੇ।
ਨਾ ਕੋਈ ਨਾ, ਫਿਲਹਾਲ ਮੈਂ ਉਰੇ ਹੀ ਹੈਗਾ, ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਅੱਛਾ, ਤੇ ਕੁਛ ਖਾਤਰਦਾਰੀ ਦੀ ਲੋੜ ਹੋਵੇ ਤਾਂ ਦੱਸ ਦਿਓ, ਮੈਂ ਹੈਗੀ ਹਾਂ ਇੱਥੇ, ਕਿਸੇ ਚੀਜ਼ ਦੀ ਘਾਟ ਨਹੀਂ ਹੋਣ ਦਿੰਦੀ।
ਹਾਂਜੀ ਹਾਂ।
ਤੁਹਾਡੇ ਭਰਾ ਦੇ ਜਾਣ ਤੋਂ ਬਾਅਦ ਤਾਂ ਮੈਂ ਜਮਾਂ ਹੀ ਇਕੱਲੀ ਹੋ ਗਈ।
ਚਲੋ ਕੋਈ ਨਾ ਜੀ, ਹੌਸਲਾ ਰੱਖੋ, ਕੁਛ ਨਹੀਂ ਹੁੰਦਾ ਹੈਗਾ। ਤੇ ਮੈਂ ਬਾਈ ਨੂੰ ਪੁੱਛ ਲਾਂ ਮਾੜਾ ਜਿਹਾ ਦਵਾਈ ਬੂਟੀ ਪੁੱਛ ਲਾਂ ਉਹਦੀ ਮੈਂ। ਹਾਂ।
ਪੁੱਛ ਲਓ। ਹਾਏ ਰੱਬਾ, ਇਹਨੂੰ ਵੀ ਜਾਲ 'ਚ ਫਸਾਣਾ ਹੀ ਪੈਣਾ। ਨਹੀਂ ਤਾਂ ਜ਼ਮੀਨ 'ਚ ਹਿੱਸਾ ਲੈ ਕੇ ਬਹਿ ਜਾਊਗਾ। ਜ਼ਮੀਨ ਦਾ ਹਿੱਸਾ ਤਾਂ ਮੈਂ ਆਪਣੇ ਨਾਂ ਕਰਾ ਕੇ ਰਹੂੰ। ਆਇਆ ਵੱਡਾ ਵਿਆਹ ਕਰਾਉਣ ਵਾਲਾ। ਦੇਖ ਪੁੱਤ, ਇੱਕ ਵਾਰੀ ਮੇਰੇ ਜਾਲ 'ਚ ਫਸ ਬਸ, ਫਿਰ ਤਾਂ ਜ਼ਮੀਨ ਵੀ ਮੇਰੀ ਤੇ ਘਰ ਵੀ ਮੇਰਾ। ਫਿਰ ਇਹਨਾਂ ਦਾ ਮੈਂ ਕੀ ਕਰਨਾ? ਦੋਨੋਂ ਭਰਾਵਾਂ ਨੂੰ ਕੱਢ ਕੇ ਬਾਹਰ ਮਾਰਨਾ।
ਲੈ। ਕੋਈ ਨਾ ਬਾਈ, ਤੂੰ ਠੀਕ ਹੋ ਜਾਏਗਾ। ਪਰ ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਵੀ ਤੈਂ ਕਦੇ ਕਿਸੇ ਦਾ ਮਾੜਾ ਨਹੀਂ ਕਰਿਆ ਬਾਈ, ਕਿਸੇ ਦਾ ਹੱਕ ਨਹੀਂ ਖਾਧਾ, ਫਿਰ ਵੀ ਪਤਾ ਨਹੀਂ ਕਿਹੜੇ ਕਰਮਾਂ 'ਚ ਸਜ਼ਾ ਮਿਲੀ ਤੈਨੂੰ। ਹੈਂ? ਚਲ ਕੋਈ ਨਾ, ਡਾਕਟਰ ਨੇ ਕਿਹਾ ਹੌਲੀ ਹੌਲੀ ਫਰਕ ਪੈ ਜਾਊਗਾ, ਦਵਾਈ ਬੂਟੀ ਨਾ ਟਾਈਮ ਤੇ ਦੇਈ ਜਾਂਦੇ ਤੈਨੂੰ, ਠੀਕ ਹੋ ਜਾਏਗਾ। ਕੀ ਭਾਬੀ? ਅੱਛਾ ਅੱਛਾ, ਕੋਈ ਨਾ, ਬੁਲਾਉਣਾ ਮੈਂ ਭਰਜਾਈ, ਮੈਂ ਬੁਲਾਉਣਾ ਭਰਜਾਈ। ਭਾਬੀ, ਭਾਬੀ, ਲੱਗਦਾ ਉੱਤੇ ਹੋਣੀ।
ਰਾਜੂ, ਹੁਣ ਤਾਂ ਤੂੰ ਖੁਸ਼ ਆ ਨਾ?
ਹਾਂ ਮਲਕਿਨ, ਖੁਸ਼ ਹਾਂ।
ਤੇਰੇ ਘਰੇ ਵੀ ਪੈਸੇ ਪਹੁੰਚ ਗਏ, ਤੇਰੀ ਤਨਖਾਹ ਵੀ ਤੈਨੂੰ ਮਿਲ ਗਈ।
ਹਾਂ, ਤਨਖਾਹ ਵੀ ਮਿਲ ਗਈ ਤੇ ਭੈਣ ਵਾਲੇ ਪੈਸੇ ਵੀ ਪਹੁੰਚ ਗਏ। ਹਾਂ, ਖੁਸ਼ ਹਾਂ।
ਤੇ ਜੇ ਤੂੰ ਖੁਸ਼ ਹੈ ਤੇ ਮੈਂ ਵੀ ਖੁਸ਼ ਹਾਂ। ਤੈਨੂੰ ਪਤਾ, ਤੂੰ ਨਾ ਮੈਨੂੰ ਬਹੁਤ ਖੁਸ਼ ਕੀਤਾ ਹੈ। ਮੈਨੂੰ ਤਾਂ ਲੱਗਿਆ ਹੀ ਨਹੀਂ ਸੀ ਕਿ ਤੂੰ ਮੇਰੀ ਗੱਲ ਮੰਨ ਜਾਏਗਾ, ਪਰ ਕਹਿੰਦੇ ਆ ਨਾ, ਪਿਆਰ ਤੇ ਪੈਸਾ ਕੁਝ ਵੀ ਮਨਾ ਸਕਦੇ ਆ।
ਮਾਲਕਿਨ, ਮੈਨੂੰ ਵੀ ਯਕੀਨ ਨਹੀਂ ਸੀ ਵੀ ਮੇਰੀ ਭੈਣ ਵਾਸਤੇ ਪੈਸੇ ਹੋ ਜਾਣਗੇ ਵਿਆਹ ਵਾਸਤੇ ਤੇ, ਪਰ ਤੁਸੀਂ ਕਰਤਾ।
ਹਜੇ ਤਾਂ ਇਹ ਕੁਝ ਵੀ ਨਹੀਂ ਕੀਤਾ ਮੈਂ, ਤੂੰ ਦੇਖੀ ਜਾ ਆਉਣ ਵਾਲੇ ਸਮੇਂ 'ਚ ਮੈਂ ਤੇਰਾ ਕੀ ਕਰਦੀ ਹਾਂ। ਤੂੰ ਤਾਂ ਮੇਰੇ ਪੈਰੇ ਧੋ ਧੋ ਪਏਂਗਾ।
ਹੁਣ ਤਾਂ ਮੈਂ ਨੌਕਰੀ ਵੀ ਨਹੀਂ ਛੱਡਦਾ, ਕੋਈ ਚੱਕਰ ਨਹੀਂ।
ਤੈਨੂੰ ਨੌਕਰੀ ਛੱਡਣ ਦਊਗਾ ਵੀ ਕੌਣ? ਦੇਖ, ਤੈਨੂੰ ਪਤਾ ਸਾਡੇ ਦੋਹਾਂ ਦੇ ਪਿਆਰ 'ਚ ਨਾ ਕੋਈ ਕਮੀ ਨਹੀਂ।
ਹਾਂ।
ਪਰ ਸਿਰਫ ਇੱਕ ਦਿੱਕਤ ਆ ਗਈ ਹੈ।
ਦਿੱਕਤ? ਕਿਹੜੀ ਦਿੱਕਤ? ਮੈਂ ਸਮਝਿਆ ਨਹੀਂ।
ਉਹਦਾ ਛੋਟਾ ਭਰਾ ਜਿਹੜਾ ਘਰੇ ਵੜਿਆ ਹੋਇਆ ਹੈ।
ਅੱਛਾ, ਛੋਟਾ ਸਾਹਿਬ।
ਹੋਰ।
ਉਹ ਕਿਵੇਂ ਦਿੱਕਤ ਆ ਮਾਲਕਣ?
ਦੇਖ, ਜਦ ਉਹ ਰਹੂਗਾ ਤਾਂ ਅਸੀਂ ਨਾ ਖੁੱਲ੍ਹ ਕੇ ਪਿਆਰ ਨਹੀਂ ਕਰ ਸਕਦੇ, ਤੇ ਦੂਜੀ ਗੱਲ, ਉਹਦੇ ਹਿੱਸੇ ਦੀ ਜ਼ਮੀਨ ਵੀ ਨਾ ਮੈਨੂੰ ਮੇਰੇ ਨਾਂ ਚਾਹੀਦੀ ਆ। ਤਾਂ ਕਰਕੇ ਕੁਝ ਵੀ ਕਰਕੇ ਨਾ ਮੈਨੂੰ ਬਸ ਤੇਰੀ ਮਦਦ ਲੱਗੂਗੀ ਉਸ 'ਚ। ਤੂੰ ਮੇਰੀ ਮਦਦ ਕਰੇਂਗਾ ਨਾ?
ਲੈ ਮਾਲਕਣ, ਇਹ ਕਿਹੜੀ ਗੱਲ ਕਰਤੀ, ਤੁਹਾਡੇ ਪਿੱਛੇ ਤਾਂ ਜਾਨ ਦੇ ਦਾਂਗੇ।
ਨਹੀਂ ਨਹੀਂ, ਜਾਨ ਦੇਣੀ ਨਹੀਂ ਹੈ, ਜੇ ਲੈਣੀ ਪਈ ਫਿਰ ਤਾਂ ਤੂੰ ਦੇ ਸਕਦਾ ਹੈ ਨਾ।
ਜਾਨ?
ਹੂੰ।
ਲੈ ਲਾਂਗੇ ਮਾਲਕਣ, ਲੈ ਲਾਂਗੇ।
ਬਸ ਦੇਖ, ਮੈਂ ਨਾ ਬਸ ਇੰਨਾ ਚਾਹੁੰਦੀ ਹਾਂ ਕਿ ਅਸੀਂ ਪਿਆਰ ਕਰੀਏ, ਤੇ ਵੱਡਾ ਤਾਂ ਕਿਸੇ ਕੰਮ ਦਾ ਨਹੀਂ, ਨਾ ਉਹ ਪਹਿਲਾਂ ਕੰਮ ਦਾ ਸੀਗਾ ਨਾ ਹੁਣ ਕੰਮ ਦਾ ਹੈ। ਬਸ ਉਹਦੀ ਪ੍ਰਾਪਰਟੀ ਤਾਂ ਆਟੋਮੈਟਿਕਲੀ ਮੇਰੇ ਨਾਂ ਹੈ।
ਹਾਂ।
ਤੇ ਛੋਟੇ ਵਾਲੇ ਨੂੰ ਨਾ ਭਾਵੇਂ ਪਿਆਰ ਨਾਲ ਭਾਵੇਂ ਕਿਸੇ ਵੀ ਤਰੀਕੇ ਨਾਲ ਮਨਾਉਣਾ ਪਏ, ਅਸੀਂ ਮਨਾ ਕੇ ਉਹਦੇ ਹਿੱਸੇ ਦੀ ਜ਼ਮੀਨ ਆਪਣੇ ਨਾਂ ਕਰਾ ਲਾਂਗੇ। ਫਿਰ ਅਸੀਂ ਨਾ ਐਸ਼ ਕਰਾਂਗੇ, ਐਸ਼। ਤੂੰ ਸੋਚ, ਤੇਰਾ ਆਪਦਾ ਘਰ ਹੋਏਗਾ ਤੇ ਹੋ ਸਕਦਾ ਹੈ ਤੈਨੂੰ ਮੈਂ ਤੇਰੇ ਸਾਰੇ ਸ਼ੌਂਕ, ਜਿੰਨੇ ਵੀ ਤੇਰੇ ਚਾਅ ਹੈ ਨਾ, ਸਾਰੇ ਪੂਰੇ ਕਰ ਦਾਂਗੀ।
ਸੱਚੀ ਮਾਲਕਣ?
ਹੋਰ।
ਸੱਚੀ ਹੋਣਗੇ?
ਹੋਰ।
ਫਿਰ ਤਾਂ ਮਾਲਕਣ ਕੁਛ ਮਰਜ਼ੀ ਕਹਿ ਦਿਓ, ਉਹੀ ਕਰ ਲੂੰਗਾ ਜੀ। ਹੈਂ?
ਬਸ ਹੁਣ ਛੇਤੀ ਛੇਤੀ ਨਾ ਉਸ ਛੋਟੇ ਨੂੰ ਅਸੀਂ ਰਾਹ ਚੋਂ ਕੱਢਣਾ।
ਉਹਦੀ ਪਰਵਾਹ ਨਾ ਕਰੋ ਤੁਸੀਂ, ਉਹਨੂੰ ਤਾਂ ਰਸਤੇ 'ਚੋਂ ਇਹੋ ਜਿਹਾ ਹਟਾਊਂਗਾ ਨਾ।
ਭਰਜਾਈ।
ਉਹ ਸੁੱਖ।
ਤੈਨੂੰ ਸ਼ਰਮ ਆਣੀ ਚਾਹੀਦੀ ਹੈ। ਕੀ ਸੁੱਖ?
ਜਿੱਦਾਂ ਦਾ ਤੂੰ ਸੋਚ ਰਿਹਾ ਨਾ, ਉਦਾਂ ਦਾ ਕੁਝ ਨਹੀਂ ਹੈ।
ਛੋਟੇ ਮਾਲਕ, ਮੇਰਾ ਕੋਈ ਕਸੂਰ ਨਹੀਂ ਮੈਂ
ਹਾਂ ਹਾਂ, ਤਾਂ ਸਾਫ਼ ਦਿਸ ਰਿਹਾ ਤੇਰਾ ਕੋਈ ਕਸੂਰ ਨਹੀਂ। ਸਾਡਾ ਕਸੂਰ ਹੈ ਇਹ?
ਮੇਰੀ ਮਜਬੂਰੀ ਦਾ ਫਾਇਦਾ ਚੱਕਿਆ। ਮੈਨੂੰ ਨਾ ਮੇਰੀ ਭੈਣ ਵਾਸਤੇ ਪੈਸੇ ਚਾਹੀਦੇ ਤੇ ਵਿਆਹ ਵਾਸਤੇ, ਉਹ ਪੈਸੇ ਦੇ ਕੇ ਮੈਨੂੰ ਰੋਜ਼ ਹੁਣ ਮਜਬੂਰ ਕਰਦੀ ਸੀ ਮਾਲਕਣ।
ਇਹ ਝੂਠ ਬੋਲ ਰਿਹਾ।
ਮੈਂ ਤਾਂ ਤਾਂ
ਚੁੱਪ, ਤੂੰ ਜਾ, ਤੇਰਾ ਸੱਚੀ ਕੋਈ ਕਸੂਰ ਨਹੀਂ।
ਧੰਨਵਾਦ।
ਇਹ ਝੂਠ ਬੋਲ ਰਿਹਾ ਇਹ ਨਹੀਂ।
ਬਕਵਾਸ ਬੰਦ ਕਰ। ਜੋ ਸਾਡੇ ਆਪਦੇ ਮਾੜੇ ਹੋਣ ਨਾ, ਅਸੀਂ ਬਗਾਨੇ ਨੂੰ ਕੀ ਦੋਸ਼ ਦੇਵਾਂਗੇ? ਹੁਣ ਮੈਂ ਸਮਝਿਆ ਅਸਲੀਅਤ
ਦੇਖ ਸੁੱਖ, ਦੇਖ, ਤੂੰ ਸ਼ਾਂਤੀ ਨਾਲ ਸੋਚ।
ਵੀ ਇਹਦੇ ਪਿੱਛੇ ਸਭ ਵਜ੍ਹਾ ਕੀ ਹੈ, ਕਾਰਨ ਕੀ ਹੈ। ਹਾਂ, ਤੂੰ ਮੈਨੂੰ ਕਿਉਂ ਪੁੱਛ ਰਹੀ ਸੀ ਨਾ ਵੀ ਜ਼ਮੀਨ ਦਾ ਕੀ ਬਣਿਆ?
ਉਹ ਸੁੱਖ।
ਸੱਚੀਓ ਤੂੰ 12 ਤਾਲੀ ਨਿਕਲੀ। ਮੇਰੇ ਭਰਾ ਦੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਸੀ? ਹੈਂ?
ਤੇਰੇ ਭਰਾ ਨੇ ਮੈਨੂੰ ਕਦੇ ਪਿਆਰ ਕੀਤਾ ਹੀ ਨਹੀਂ।
ਕੀਤਾ ਹੀ ਨਹੀਂ। ਜਿਹੜੀ ਤੈਨੂੰ ਆਹ ਦੋ ਟਕੇ ਦੇ ਨੌਕਰ ਨਾਲ ਇਹੋ ਜਿਹੀਆਂ ਹਰਕਤਾਂ ਕਰਨੀਆਂ ਪੈ ਗਈਆਂ, ਮਰ ਕਿਉਂ ਨਾ ਗਈ ਤੂੰ?
ਮੇਰੇ ਕੋਲ ਕੋਈ ਰਾਹ ਨਹੀਂ ਸੀਗਾ। ਮੈਂ ਤਾਂ ਤੈਨੂੰ ਵੀ ਪੁੱਛਿਆ ਸੀਗਾ ਨਾ, ਮੇਰੀ ਵੀ ਆਪਣੀ ਜ਼ਰੂਰਤਾਂ ਨੇ, ਪਰ ਤੂੰ ਕੀ ਕੀਤਾ? ਤੂੰ ਤਾਂ ਮੈਨੂੰ ਛੱਡਤਾ, ਮਨਾ ਕਰਤਾ ਨਾ ਆਪਣੇ ਰਿਸ਼ਤੇ ਦੀ।
ਉਹ ਮੇਰਾ ਭਰਾ ਹੈ, ਭਰਾ, ਸਮਝੀ? ਇਹ ਸਭ ਕਰਦਾ ਚੰਗਾ ਨਹੀਂ ਲੱਗਦਾ। ਮੈਂ ਕੀ ਜਵਾਬ ਦੂੰਗਾ ਉਹਦੇ ਭਰਾ ਨੂੰ?
ਮੈਂ ਵੀ ਇਹ ਸਭ ਕਰਨਾ ਪਸੰਦ ਨਹੀਂ ਕਰਦੀ, ਪਰ ਮੈਂ ਕੀ ਕਰਾਂ? ਕਿੱਥੇ ਜਾਵਾਂ? ਮੇਰਾ ਵੀ ਤਾਂ ਕੋਈ ਨਹੀਂ ਨਾ।
ਬਸ ਤੇਰਾ ਹੁਣ ਇੱਕੋ ਟਿਕਾਣਾ ਹੈ, ਜਾ ਢੱਠੇ ਖੂਹ ਦੇ ਵਿੱਚ। ਇਸ ਘਰ ਚੋਂ ਨਾ ਦਫਾ ਹੋ ਜਾ। ਤੇਰੇ ਵਾਸਤੇ ਇਸ ਘਰ ਦੇ ਵਿੱਚ ਇੰਚ ਪਰ ਵੀ ਜਗ੍ਹਾ ਨਹੀਂ ਹੈਗੀ।
ਨਹੀਂ ਸੁੱਖ, ਮੈਂ ਕਿੱਥੇ ਜਾਵਾਂਗੀ?
ਤੈਂ ਮੇਰੇ ਭਰਾ ਨਾਲ ਨਾ ਜਿਉਂਦੇ ਜੀ ਧੋਖਾ ਕਰਿਆ, ਉਹਦੀ ਸਜ਼ਾ ਤਾਂ ਫਿਰ ਤੈਨੂੰ ਬਣਦੀ ਹੈ।
ਨਹੀਂ ਸੁੱਖ, ਮੈਨੂੰ ਮਾਫ ਕਰ ਦੇ।
ਖਬਰਦਾਰ!
ਪਲੀਜ਼, ਮੈਨੂੰ ਮਾਫ ਕਰ ਦੇ। ਮੈਂ ਅੱਜ ਤੋਂ ਬਾਅਦ ਇਹੋ ਜਿਹਾ ਕੁਝ ਨਹੀਂ ਕਰਾਂਗੀ।
ਮੈਂ ਕੌਣ ਆ ਮਾਫੀ ਦੇਣ ਵਾਲਾ? ਚੱਲ ਦਫਾ ਹੋ ਜਾ, ਨਿਕਲ ਜਾ।
ਨਹੀਂ ਸੁੱਖ।
ਸਾਲੇ ਆਹ ਦਿਨ ਦੇਖਣ ਤੋਂ ਪਹਿਲਾਂ ਮਰ ਕਿਉਂ ਨਾ ਗਏ ਸੀ?